ਆਪਣੇ ਏਰੀਏ ਦੇ ਵਿੱਚ ਤਿੰਨ ਜਨਵਰੀ ਨੂੰ ਨਾ ਟਰਾਲੀ ਖਿੱਚ ਮੁਕਾਬਲਾ ਹੈਗਾ, ਜਿੱਥੇ ਕਿ ਟੋਟਲ ਅੱਠ ਇਨਾਮ ਰੱਖੇ ਗਏ ਨੇ ਅਤੇ ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਈਆ। ਅਤੇ ਉੱਥੇ ਤਿੰਨ ਜਨਵਰੀ ਨੂੰ ਇਹ ਮੁਕਾਬਲਾ ਹੋਣਾ ਗਾ। ਬਾਗਾ ਭੈਣੀ ਆ ਗਈ ਜਿਹੜੀ ਆਪਣੀ ਮਾਨਸਾ ਲਵੇ, ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਆ ਗਈ। ਅਤੇ ਆਪਾਂ ਆਪਣੇ ਆਹ ਚੈਨਲ ਦੇ ਉੱਤੇ ਤੁਹਾਨੂੰ ਨਾ ਦਿਖਾਵਾਂਗੇ ਸਾਰੇ ਵਧੀਆ ਵਧੀਆ ਰੀਲਾਂ ਵੀ ਬਣਾਵਾਂਗੇ ਆਪਾਂ ਅਤੇ ਲਾਈਵ ਵੀ ਦਿਖਾਵਾਂਗੇ ਵੀ ਕਿਹੜਾ ਜਿੱਤਦਾ ਅਤੇ ਕਿਹੜੇ ਪਿੰਡ ਦਾ ਫਿਰ ਨਾਂ ਰੌਸ਼ਨ ਹੁੰਦਾ ਹੈਗਾ, ਉਹ ਸਾਰਾ ਦਿਖਾਵਾਂਗੇ। ਬਾਕੀ ਹੋਰ ਵੀ ਮੁਕਾਬਲੇ ਹੋਣਗੇ, ਜਿਵੇਂ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨਵੇਂ ਸਾਲ ਦੇ ਵਿੱਚ ਬਾਗਾ ਭੈਣੀ ਆ ਗਿਆ ਅਤੇ ਇਸ ਤੋਂ ਬਾਅਦ ਨੌ, ਦਸ, ਗਿਆਰਾਂ ਜਨਵਰੀ ਦਾ ਕੁਰੂਕਸ਼ੇਤਰ ਪੀ ਡੀ ਐਫ ਆ ਗਿਆ। ਜਿਵੇਂ ਪਹਿਲਾਂ ਆਪਾਂ ਭੇਵੇ ਗਏ ਸੀ, ਉਹ ਬਸ ਭੇਵੇ ਤੋਂ ਥੋੜ੍ਹਾ ਜਿਹਾ ਅੱਗੇ ਆ ਗਿਆ ਅਤੇ ਉਹ ਆ ਗਿਆ ਕੁਰੂਕਸ਼ੇਤਰ, ਅਤੇ ਉੱਥੇ ਵੀ ਆਪਾਂ ਚੱਲਾਂਗੇ। ਆਪਾਂ ਇੱਕ ਦਿਨ ਪਹਿਲਾਂ ਜਾਂਦੇ ਹੁੰਦੇ ਹਾਂ, ਅੱਠ ਤਰੀਕ ਨੂੰ ਆਪਾਂ ਉੱਥੇ ਚੱਲਾਂਗੇ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਉਸ ਤੋਂ ਬਾਅਦ ਬਈ ਫਰਵਰੀ ਦੇ ਵਿੱਚ ਜਗਰਾਉਂ ਆ ਜਾਊਗਾ ਅਤੇ ਫਿਰ ਬਾਅਦ ਦੇ ਵਿੱਚ ਜਿਵੇਂ ਵੀ ਘੋੜਿਆਂ ਦੇ ਮੇਲੇ ਆਉਣਗੇ, ਕੋਈ ਵੀ ਪਸ਼ੂਆਂ ਰਿਲੇਟਡ ਕੋਈ ਵੀ ਆਊ ਜਾਂ ਫਾਰਮਿੰਗ ਅਸਲ ਫਾਰਮਿੰਗ ਰਿਲੇਟਡ ਕੋਈ ਵੀ ਆਊਗਾ ਨਾ ਮੇਲਾ, ਜਿਵੇਂ ਟਰੈਕਟਰਾਂ ਦਾ ਆ ਗਿਆ ਕੋਈ ਮੁਕਾਬਲੇ, ਉਹ ਸਾਰਾ ਤੁਹਾਨੂੰ ਆਹ ਚੈਨਲ ਦੇ ਉੱਤੇ ਮਿਲੂਗਾ ਦੇਖਣ ਨੂੰ। ਤਾਂ ਕਰਕੇ ਆਪਾਂ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਅਤੇ ਘਰਾਂ ਦੇ ਵਿੱਚੋਂ ਜਿਵੇਂ ਆਪਣੇ ਕੱਚੇ ਕਿੱਲਿਆਂ 'ਤੇ ਪਸ਼ੂ ਵਿਕਾਊ ਹੁੰਦੇ ਨੇ, ਉਹ ਸਾਰੀਆਂ ਵੀਡੀਓ ਤੁਹਾਨੂੰ ਆਹ ਚੈਨਲ 'ਤੇ ਮਿਲਣਗੀਆਂ। ਅਤੇ ਸਾਰੇ ਪਸ਼ੂ ਵਗੈਰਾ ਜਿਵੇਂ ਘੋੜੇ ਹੋ ਗਏ, ਬੱਕਰੀਆਂ, ਮੱਝਾਂ, ਗਾਵਾਂ ਬਈ ਮੱਝਾਂ ਗਾਵਾਂ ਜਿਵੇਂ ਮੇਨ ਕੰਮ ਆ ਗਿਆ, ਅਤੇ ਇਹ ਵਿਕਾਊ ਹੁੰਦੀਆਂ ਨੇ ਜਾਂ ਕਿਸੇ ਲਵੇ ਬਰੀਡ ਵਾਲੀਆਂ ਹੁੰਦੀਆਂ ਨੇ, ਕਿਸੇ ਵੀਰ ਦਾ ਫਾਰਮ ਹੁੰਦਾ, ਉਹ ਸਾਰੀ ਜਾਣਕਾਰੀ ਤੁਹਾਨੂੰ ਬਈ ਇਹ 'ਤੇ ਮਿਲਦੀ ਆ ਆਪਣੇ ਚੈਨਲ ਦੇ ਉੱਤੇ। ਸੇਲ ਵਾਲੀਆਂ ਵੀ ਮਿਲਦੀਆਂ ਨੇ ਅਤੇ ਰਿਲੇਟਡ ਜਾਣਕਾਰੀ ਵਾਲੀਆਂ ਵੀ ਮਿਲਦੀਆਂ ਨੇ। ਅਤੇ ਬਾਕੀ ਵਧੀਆ ਹੱਸਦੇ ਰਹੋ, ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। ਅਤੇ ਬਾਕੀ ਆਪਾਂ ਹੋਵਾਂਗੇ ਲਾਈਵ ਅਸਲ ਮੇਂ ਤਾਂ ਤਿੰਨ ਤਰੀਕ ਨੂੰ, ਜਿਵੇਂ ਭੇਵੇ ਗਏ ਸੀ ਉੱਥੇ ਥੋੜ੍ਹਾ ਜਿਹਾ ਨੈਟਵਰਕ ਦਾ ਇਸ਼ੂ ਆ ਰਿਹਾ ਸੀਗਾ, ਉੱਥੇ ਵੀ ਲਾਈਵ ਹੋਣਾ ਸੀ ਆਪਾਂ ਅਤੇ ਪਰ ਨੈਟਵਰਕ ਦੇ ਇਸ਼ੂ ਕਾਰਨ ਲਾਈਵ ਨਹੀਂ ਹੋ ਸਕੇ। ਅਤੇ ਦੇਖਦੇ ਹਾਂ ਭੈਣੀ ਬਾਗੇ ਬਈ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਨਾ ਵਧੀਆ ਰੇਂਜ ਵਗੈਰਾ ਹੋਈ ਤਾਂ ਆਪਾਂ ਲਾਈਵ ਹੋਣ ਦੀ ਕੋਸ਼ਿਸ਼ ਵੀ ਕਰਾਂਗੇ, ਅਤੇ ਨਹੀਂ ਫਿਰ ਤੁਹਾਨੂੰ ਰਿਕਾਰਡਡ ਮਿਲੀ ਜਾਊਗਾ, ਘੰਟੇ ਦੋ ਘੰਟਿਆਂ ਦੇ ਫਰਕ ਨਾਲ ਉਹਦੀ ਆਪਾਂ ਅਪਲੋਡ ਕਰ ਦਾਂਗੇ। ਅਤੇ ਬਾਕੀ ਰੀਲਾਂ ਵਗੈਰਾ ਨਾਲ ਦੀ ਨਾਲ ਕਰੀ ਚੱਲਾਂਗੇ ਅਤੇ ਸਬਸਕ੍ਰਾਈਬ ਕਰਕੇ ਰੱਖਿਓ। ਵਧੀਆ ਹੱਸਦੇ ਖੇਡਦੇ ਰਹੋ। ਧੰਨਵਾਦ ਜੀ ਸਾਰੇ ਵੀਰਾਂ ਦਾ। ਜੇ ਕਿਸੇ ਨੇ ਕੋਈ ਵੀ ਜਾਨਵਰ ਦੀ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਡ ਵਗੈਰਾ ਕਰਾਉਣੀ ਹੁੰਦੀ ਹੈ ਤਾਂ ਆਪਣਾ ਚੈਨਲ ਆ ਬਈ ਆਹ Chahal Dairy Farm Mansa, ਅਤੇ ਮੋਬਾਇਲ ਨੰਬਰ ਹੈ ਪਚਾਨਵੇਂ ਜੀਰੋ ਉੱਨੀ ਪੈਂਤੀ ਦੋ ਸੌ ਪਚਾਸੀ। ਜਦੋਂ ਮਰਜ਼ੀ ਫੋਨ ਲਾਓ, ਚਾਹੇ WhatsApp message ਕਰੋ, ਅਤੇ ਆਪਾਂ ਤੁਹਾਡੀ ਵੀਡੀਓ ਵੀ ਆ ਜਿਹੜੀ ਉਹ ਵੀ ਪਾ ਦਾਂਗੇ। ਧੰਨਵਾਦ ਵੀਰ।